Justice Ranjit Singh ਦੀ ਰਿਪੋਰਟ ਟੇਬਲ ਕੀਤੀ ਹਾਊਸ। ਆ ਰਿਪੋਰਟ ਕਿਹਨੇ ਬਣਾਈ, ਕਿੱਥੇ ਬਣਦੀ ਸੀ, ਕਿਹਦੋਂ ਪੁੱਛਿਆ ਜਾਂਦਾ ਸੀ, ਕਿੱਥੇ ਕਿੱਥੇ ਮੀਟਿੰਗਾਂ ਹੁੰਦੀਆਂ ਸੀ, ਕੌਣ ਫੈਸਲੇ ਲੈਂਦੇ ਸੀ, ਆ ਸਾਰਾ ਕੁਝ ਹੀ ਅਸੀਂ ਅੱਜ ਖੁਲਾਸਾ ਕਰ ਰਹੇ ਹਾਂ। ਆ ਰਿਪੋਰਟ ਦੇ ਚਾਰ ਵੱਡੇ ਐਕਟਰ ਹੈ। ਇੱਕ ਜਿਹੜੇ ਬਰਗਾੜੀ ਬੈਠੇ ਹੈ ਕਾਂਗਰਸੀ ਜਥੇਦਾਰ, ਇੱਕ ਖਹਿਰਾ ਆਮ ਆਦਮੀ ਪਾਰਟੀ, ਇੱਕ ਰਣਜੀਤ ਸਿੰਘ ਤੇ ਇੱਕ congress ਅਮਰਿੰਦਰ ਸਿੰਘ ਤੇ ਉਹਨਾਂ ਦੇ ਮੰਤਰੀ। ਆ ਸਾਰੀ ਗੇਮ, ਸਾਰੀਆਂ ਮੀਟਿੰਗਾਂ, ਸਾਰੀਆਂ ਪਲੈਨਿੰਗ ਆ ਸਾਰੇ ਹੀ ਆ ਬਹਿ ਕੇ ਕਰਦੇ। ਤੁਹਾਡੇ ਕੋਲੇ ਇੱਕ ਅਸੀਂ ਸੈਂਪਲ ਦਿੱਤਾ ਹੈ। ਮੀਟਿੰਗਾਂ ਬਹੁਤ ਹੋਈਆਂ, ਆ ਸੈਂਪਲ ਮੀਟਿੰਗਾਂ ਹੁੰਦੀਆਂ ਕਿੱਥੇ ਸੀ? Captain Chanan Singh Sidhu, Sidhu farm house.
ਆ ਰਿਹਾ ਉੱਤੇ।
ਨਹੀਂ, where that board?
ਹਾਂ, ਉਹ ਦਿਖਾ ਦਿਓ।
ਯਾਰ।
ਉਹਦੇ ਵੀ ਦੱਸ ਦਿਨ।
I'll give you. ਮੀਟਿੰਗਾਂ ਹੁੰਦੀਆਂ ਸੀ ਸਿੱਧੂ ਫਾਰਮ ਹਾਊਸ, ਜਿਹੜਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਹੈ।
ਗਰੀਬਦਾਸ।
ਤੁਹਾਨੂੰ ਉਹਦੀਆਂ ਸਾਰੀਆਂ ਉਹ ਜਿਹੜੇ ਚਾਰਟ ਅਸੀਂ ਦਿਖਾ ਦਿੰਦੇ ਹਾਂ। ਉੱਥੇ ਫੋਰ ਐਗਜ਼ਾਮਪਲ 15 ਤਰੀਕ ਨੂੰ ਮੀਟਿੰਗ ਹੋਈ ਤੇ ਪਹਿਲੇ ਦੱਸਦਾ, ਕੈਪਟਨ ਚੰਨਨ ਸਿੰਘ ਸਿੱਧੂ ਇੱਕ ਰੈਡੀਕਲ ਲੀਡਰ ਹੈ, ਤੁਸੀਂ ਸਾਰੇ ਜਾਣਦੇ ਹੋ, ਇੱਕ ਰੈਡੀਕਲ ਲੀਡਰ ਹੈ। ਯੂਨਾਈਟਿਡ ਸਿੱਖ ਮੂਵਮੈਂਟ ਉਹਨੇ ਚਲਾਈ ਹੈ। ਉਹਦੇ ਘਰੇ ਹੁਣ 15 ਤਰੀਕ ਨੂੰ ਸਵੇਰੇ, 15 ਜੂਨ 2018 ਨੂੰ ਸਵੇਰੇ 6 ਵਜੇ ਆ ਇਕੱਠੇ ਮੀਟਿੰਗ ਹੁੰਦੀ ਹੈ, ਜਿੱਥੇ ਮੀਟਿੰਗ ਵਿੱਚ ਸੁਖਪਾਲ ਖਹਿਰਾ, ਜਸਟਿਸ ਰਣਜੀਤ ਸਿੰਘ ਤੇ ਜੇਐਸ ਮੇਮੀ, ਜਿਹੜਾ ਰਜਿਸਟਰਾਰ ਹੈ, ਰਣਜੀਤ ਸਿੰਘ ਕਮਿਸ਼ਨ ਦਾ ਰਜਿਸਟਰਾਰ, ਸਵੇਰੇ 6 ਵਜੇ ਆਉਂਦੇ ਆ, ਅਲੱਗ-ਅਲੱਗ ਗੱਡੀਆਂ ਚ ਆਉਂਦੇ ਆ। ਚੰਨਨ ਸਿੰਘ ਦੇ ਘਰੇ ਮੀਟਿੰਗ ਹੁੰਦੀ ਹੈ। ਆ ਸਾਰੀ ਸਟ੍ਰੈਟਜੀ ਬਣਦੀ ਰਹਿੰਦੀ ਹੈ। ਫਿਰ ਮੀਟਿੰਗਾਂ ਮੈਂ ਤੁਹਾਨੂੰ 17 ਜੂਨ ਦੱਸ ਦਿੰਦਾ। ਜਸਟਿਸ ਰਣਜੀਤ ਸਿੰਘ ਦੇ ਘਰੇ ਤੁਹਾਨੂੰ ਟਾਵਰ ਲੋਕੇਸ਼ਨਸ ਵੀ ਦੇਤੀਆਂ ਸੀ, ਨੰਬਰ ਵੀ ਦੇਤੇ ਉਹਦੇ। ਸਵੇਰੇ 6 ਵਜੇ ਖਹਿਰਾ ਜਾਂਦਾ ਹੈ, ਮੀਟਿੰਗ ਕਰਦਾ, ਫਿਰ ਟਾਈਮ ਫਿਕਸ ਹੁੰਦਾ ਹੈ, ਜਿੱਥੇ ਸ਼ਾਮ ਨੂੰ 8:37 ਤੇ ਰਾਤ ਨੂੰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਜੋ ਕੈਬਨਿਟ ਮਿਨਿਸਟਰ ਹੈ, ਉਹ ਜਸਟਿਸ ਰਣਜੀਤ ਸਿੰਘ ਦੇ ਘਰੇ ਜਾਂਦਾ ਹੈ।
ਉੱਥੇ ਉਹੀ ਤ੍ਰਿਪਤਰਿੰਦਰ ਸਿੰਘ ਬਾਜਵਾ।
ਆ this is the meeting 17.
ਆ ਜਿਹੜੀ 17 ਜੂਨ ਦੀ ਮੀਟਿੰਗ ਹੈ, ਆਹ ਘਰ ਹੈ, ਆਹ ਨੰਬਰ ਹੈ ਘਰ ਦਾ, ਜਸਟਿਸ ਰਣਜੀਤ ਸਿੰਘ ਦੇ ਘਰ ਦਾ ਨੰਬਰ। ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹੀ ਬਾਜਵਾ ਮਿਨਿਸਟਰ ਜਿਹੜਾ ਬਰਗਾੜੀ ਵੀ ਜਾਂਦਾ ਹੈ, ਜਿਹੜਾ ਅਮਰੀਕਾ ਲੰਡਨ ਵਿੱਚ ਹੁਣੀ 2020 ਜਿਹੜੇ ਲੀਡਰ ਹੈ, ਜਿਹੜਾ 2020 ਰੈਜ਼ੋਲੂਸ਼ਨ ਵਾਲੇ ਲੀਡਰ ਹੈ ਪੰਨੂ ਨੂੰ ਮਿਲ ਕੇ ਆਉਂਦੇ ਆ, Black listed ਬਾਈ ਇੰਡੀਆ, ਉਹਨੂੰ ਮਿਲ ਕੇ ਆਉਂਦੇ।
Black listed bank.
ਤੇ ਉਹੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਇਸ ਘਰ 'ਚ ਸਵੇਰੇ ਸ਼ਾਮ ਨੂੰ 8:37 ਤੇ ਆਉਂਦੇ ਤੇ 9 ਵਜੇ ਤੋਂ ਬਾਅਦ ਉਹ ਚਲੇ ਜਾਂਦੇ ਆ। ਹੁਣ ਆਹ ਜਿਹੜੀ ਮੀਟਿੰਗ ਪਹਿਲੀ ਹੈ ਸੁਖਪਾਲ ਖਹਿਰੇ ਦੇ, ਜਿਹੜੀ ਪਹਿਲੀ 16 ਨੂੰ ਹੋਈ ਹੈ, ਆਹ ਦੇਖੋ, ਜਸਟਿਸ ਰਣਜੀਤ ਸਿੰਘ, ਜੇਪੀ ਮਹਿਮੀ ਰਜਿਸਟਰਾਰ, ਉੱਤੇ ਸੁਖਪਾਲ ਖਹਿਰਾ ਤੇ ਆਹ ਹੈ ਚੰਨਨ ਸਿੰਘ। ਆਹ ਉਹਦਾ ਘਰ ਹੈ ਗਰੀਬਦਾਸ, ਜਿੱਥੇ ਇਹ ਮੀਟਿੰਗ ਹੋਈ ਹੈ। ਉਹਦੇ ਬਾਅਦ ਤੁਸੀਂ ਦੇਖ ਲਓ 18 ਜੁਲਾਈ ਨੂੰ, ਮੈਂ ਤਾਂ ਸੈਂਪਲ ਦਿੱਤੇ ਆ, ਸਾਡੇ ਬਹੁਤ ਡੇਟ। 17 ਜੁਲਾਈ ਨੂੰ ਕੌਣ ਇਕੱਠੇ ਹੁੰਦੇ ਆ? ਆਹ ਦੇਖੋ, ਆਹ ਇਕੱਠੇ ਹੁੰਦੇ ਉਸੇ ਘਰ 'ਚ, ਉਸੇ ਘਰ 'ਚ ਉਹ ਸ਼ਾਮ ਨੂੰ ਮੀਟਿੰਗ ਹੁੰਦੀ ਹੈ। ਜਥੇਦਾਰ Dhian Singh Mand, 9:32 minute, ਜਿਹੜਾ ਜਸ Dhian Singh Mand, ਜਿਹੜਾ ਬਰਗਾੜੀ ਵਿੱਚ ਜਿਹੜਾ ਪ੍ਰੋਟੈਸਟ ਲਾਂਚ ਲੀਡ ਕਰ ਰਿਹਾ, Dhian Singh Mand ਉੱਥੇ ਆਉਂਦਾ। ਗੁਰਦੀਪ ਸਿੰਘ ਬਠਿੰਡਾ ਆ ਉੱਥੇ ਆਉਂਦਾ, ਉਹਦਾ ਗੁਰਦੀਪ ਸਿੰਘ ਦਾ ਬੇਟਾ ਹੁੰਦਾ, ਜਸਟਿਸ ਰਣਜੀਤ ਸਿੰਘ ਹੁੰਦਾ ਉਹਨਾਂ ਨਾਲ, ਤੇ ਸੁਖਪਾਲ ਸਿੰਘ ਖਹਿਰਾ ਹੁੰਦਾ ਤੇ ਚੰਨਣ ਸਿੰਘ ਇਕੱਠੇ ਹੁੰਦੇ। ਆਹ ਦੇਖੋ, ਆ ਉਹਨਾਂ ਦੇ ਨਾਲ ਮੋਬਾਈਲ ਹੈ, ਆ ਟਾਵਰ ਹੈ, ਟਾਈਮਿੰਗਸ ਦੇਖ ਲਓ। ਆ ਹੈਗਾ ਮੁੱਲਾਪੁਰ ਗਰੀਬਦਾਸ।
ਉਹੀ ਯਾਰ, ਤੁਸੀਂ ਪਤਾ ਕਰਾ ਲਿਓ। ਏਦਾਂ ਤੁਸੀਂ ਮਾੜਾ ਕੈਮਰੇ ਨੂੰ ਭਜਾਈ ਫਿਰਿਓ ਨਾ, ਸਾਰੀ ਕਹਾਣੀ ਫੋਟੋ ਤੁਹਾਨੂੰ ਫੋਟੋ ਵਿਖਾਤੀ, ਕਿੱਥੇ ਫੋਕਸ ਕਰਨੀ ਹੈ।
ਤੁਸੀਂ ਕੱਲ ਦੇਖੋ ਆਹ ਮੀਟਿੰਗ ਕੀ ਕਰਦੇ ਹੈ ਉੱਥੇ ਸੁਖਪਾਲ ਖਹਿਰਾ, ਇਹਨਾਂ ਦਾ ਰੈਡੀਕਲ ਨਾਲ ਕੀ ਮਿਲਦਾ ਹੈ? ਸੁਖਪਾਲ ਖਹਿਰਾ ਉੱਥੇ ਜਾਂਦਾ ਹੈ, ਆਪਣੇ ਬਰਗਾੜੀ ਬਹਿੰਦਾ ਹੈ, ਉਹਨਾਂ ਦੇ ਮੰਤਰੀ ਇੱਥੇ ਇਕੱਠੇ ਹੁੰਦੇ ਆ। ਆ ਸਾਜ਼ਿਸ਼ ਪਲੈਨਿੰਗ ਕੀ ਰਿਪੋਰਟ ਵਿੱਚ ਕੀ ਕੀਤਾ ਜਾਏ, ਕਿਵੇਂ ਲਿਖਿਆ ਜਾਏ, ਸਾਰੀ ਸਾਜ਼ਿਸ਼। ਹੁਣ ਇੱਕ ਗੱਲ ਦੱਸੋ, ਰਾਤ ਨੂੰ ਕੱਲ daduwal, ਰਾਤ ਨੂੰ ਕੱਲ 8 ਵਜੇ ਸੀਐਮ ਹਾਊਸ ਆਇਆ। ਆ ਉਹਦੀ ਗੱਡੀਆਂ ਦੀਆਂ, ਆ ਤੁਹਾਡਾ
This is this one.
ਆ ਗੱਡੀ ਉਹਦੀ ਗੱਡੀ ਹੈ, ਗੱਡੀ number no sorry, ਆ Banur toll plaza ਤੋਂ 7:22 ਤੇ 32 ਸੈਕਿੰਡ ਤੇ ਨਿਕਲੀ ਹੈ।
No, this is not, this is not, this is the one. This is the one, these two.
ਉਹਦੇ ਬਾਅਦ ਸੀਐਮ ਰੈਜ਼ੀਡੈਂਸ ਜਾਂਦੀ ਹੈ ਪੂਰੇ 8 ਵਜੇ,
These are Banur the exact timing ਜੀ, ਸੋ
ਐਗਜ਼ੈਕਟ ਟਾਈਮਿੰਗ। ਸੀਐਮਓ ਜਾਂਦੀ ਹੈ, ਪ੍ਰੈਸ ਸੀਐਮਓ ਉਸ ਨੂੰ ਘੇਰ ਲੈਂਦੀ ਹੈ, daduwal ਨੂੰ ਆਨਲਾਈਨ ਟੀਵੀ ਚੈਨਲ ਲੈ ਲੈਂਦੇ ਹੈ। daduwal ਕਹਿੰਦਾ ਕਿ ਮੈਂ ਬਠਿੰਡੇ ਹਾਂ, ਲੋਕੇਸ਼ਨ ਉਹਦੀ ਇੱਥੇ ਹੈ। ਤੇ ਤੁਸੀਂ ਉਹਦੇ ਸਾਨੂੰ ਕਿਸੇ ਨੇ ਜਿਹੜਾ ਬੜਾ ਹਮ ਸੀਗਾ, ਕਿਸੇ ਨੇ ਸਾਡੇ ਦਫ਼ਤਰ ਭੇਜਿਆ ਅਨੋਨਮਸ, ਉਹਦੇ ਟਾਰ ਲੋਕੇਸ਼ਨ ਸੀਐਮ ਹਾਊਸ 8 ਵਜੇ। ਉਸ ਮੀਟਿੰਗ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸੁੱਖੀ ਰੰਧਾਵਾ, ਸੁਖ ਸਰਕਾਰੀਆ, ਜਿਹੜੇ 8 ਤੋਂ ਵਜੇ 9 ਵਜੇ ਤੱਕ ਮੀਟਿੰਗ ਚੱਲੀ। ਉੱਥੇ ਮੀਡੀਆ ਐਡਵਾਈਜ਼ਰ ਸਾਹਿਬ ਵੀ ਉੱਥੇ ਪਹੁੰਚੇ। ਉਹਦੇ ਬਾਅਦ ਇਹਨੂੰ ਪਿਛਲੀ ਗੱਡੀ 'ਚ ਕਢਾ ਕੇ ਪਿੱਛੇ ਲਟਾ ਕੇ ਤ੍ਰਿਪਤ ਡਿੱਕੀ 'ਚ ਬੰਦ ਕੇ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਦੇ ਘਰੇ ਲਿਆਏਗਾ, ਕਿਉਂਕਿ ਮੀਡੀਆ ਹਾਂ ਸੁੱਖੀ ਰੰਧਾਵੇ, ਸੁੱਖੀ ਰੰਧਾਵੇ ਦੇ 9:30 ਵਜੇ ਸੁੱਖੀ ਰੰਧਾਵੇ ਦੇ
ਡਿੱਕੀ 'ਚ ਬੰਦ ਕਰਕੇ ਸੁੱਖੀ ਰੰਧਾਵੇ ਦੇ ਘਰੇ ਜਾਂਦਾ, ਸੁੱਖੀ ਰੰਧਾਵੇ ਦੇ ਘਰੇ 9:30, 9:30 ਵਜੇ ਤੋਂ 10:30 ਵਜੇ ਫਿਰ ਸੁੱਖੀ ਰੰਧਾਵੇ ਦੇ ਘਰ, he goes to that place.
ਉਹ ਜਾਂਦਾ ਸੁੱਖੀ ਰੰਧਾਵੇ ਦੇ ਘਰੇ। ਇੱਕ ਕੱਲ ਪੇਸ਼ ਹੋ ਰਹੀ ਹੈ ਰਿਪੋਰਟ, ਰਾਤ ਨੂੰ ਆਉਂਦੇ ਆ, ਸਾਰਾ ਮੀਡੀਆ ਨੂੰ ਪਤਾ ਹੈ। ਅੱਛਾ, ਉਹ ਡਿਨਾਈ ਵੀ ਨਹੀਂ ਕਰਦਾ, ਕਹਿੰਦਾ ਜੀ ਗੱਡੀ ਦਾ ਮੈਂ ਪਹਿਲੇ ਮੈਂ ਉੱਥੇ ਗੱਡੀ 'ਚ ਵਿੱਚ ਨਹੀਂ, ਮੇਰੀ ਗੱਡੀ ਕੱਲੀ ਗਈ ਹੈ। ਇਹਦੀ ਮੱਲਾ ਦਾ ਡਰਾਈਵਰਲੈਸ ਤੇ ਮੱਲਾ ਮੈਨਲੈਸ ਗੱਡੀ ਹੈ ਜਿਹੜੀ ਆਪਣੇ ਆਪ ਹੀ ਘਰਾਂ 'ਚ ਵੜ ਜਾਂਦੀ ਹੁੰਦੀ ਹੈ। ਤੇ ਅੱਜ ਮੈਂ ਹੈਰਾਨ ਹਾਂ, ਕੈਪਟਨ ਸਾਹਿਬ ਨੇ ਅੱਜ ਹਾਊਸ ਦੇ ਵਿੱਚ ਕੀ ਬਿਆਨ ਦਿੱਤਾ, ਤੁਸੀਂ ਸਾਰਿਆਂ ਨੇ ਕੀ ਕਿਹਾ? ਕੈਪਟਨ ਸਾਹਿਬ ਨੇ ਕਿਹਾ ਮੈਂ daduwal ਨੂੰ ਪਛਾਣਦਾ ਹੀ ਨਹੀਂ, ਜੇ ਚਾਰ ਬੰਦੇ ਵੀ ਮੇਰੇ ਸਾਹਮਣੇ ਕਰ ਦਿਓ ਮੈਨੂੰ ਪਤਾ ਹੀ ਨਹੀਂ daduwal ਸਾਹਿਬ ਕੌਣ ਹੈ। ਤੇ ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਆਹ ਫੋਟੋ ਕਿਹਦੀ ਹੈ? ਐ ਪੂਰੇ ਬਿਲਕੁਲ daduwal ਦੇ ਨਾਲ ਸੀਐਮ ਹਾਊਸ ਦੀ ਆਪਣੀ ਫੋਟੋ ਆ ਵੀ ਕੋਈ ਉਹੀ ਕੋਈ ਗੱਲ ਸੇਮ ਸੇਮ ਫੋਟੋ ਹੈ ਆ ਵੱਡੀ ਸੀਐਮ ਹਾਊਸ ਦੀ ਆਪਣੀ ਅੰਦਰ ਦੀ ਫੋਟੋ daduwal ਦੀ, ਨਾਲ ਸੀਐਮ ਸਾਹਿਬ ਦੇ, ਤੇ ਨਾਲ ਕੌਣ ਹੈ? ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਕਿੱਕੀ ਢਿੱਲੋਂ, ਦੂਜਾ ਪ੍ਰਤਾਪ ਬਾਜਵਾ ਦਾ ਭਰਾ, ਤੇ ਸਾਰੇ ਐ ਗੁਰਦੀਪ ਬਠਿੰਡਾ, ਆ ਸਾਰੇ ਜਿੰਨੇ ਕਲਾਕਾਰ ਹੈ, ਐਸ ਐਕਟਰ, ਐਸ ਰਿਪੋਰਟ ਦੇ actor, Director, producer ਔਰ ਕਾਸਟਿੰਗ ਕਾਊਚ, ਸਾਰੇ ਜਿੰਨੇ ਹੈਗੇ ਸਾਰੇ ਇੱਥੇ ਹੀ ਹੈ ਇਸ ਰਿਪੋਰਟ ਦੇ ਵਿੱਚ।
Director, producer.
ਹੁਣ ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ, ਮੈਂ ਤਾਂ ਪਛਾਣਦਾ ਹੀ ਨਹੀਂ। ਉਹ ਜੀ ਹੁਣ ਕਿੱਧਰ ਭੱਜੋਗੇ? ਸਾਰਾ ਕੁਝ ਤਾਂ ਮੀਟਿੰਗਾਂ ਕਿੱਥੇ ਹੁੰਦੀਆਂ, ਕਿਵੇਂ ਹੁੰਦੀਆਂ, ਕੌਣ ਹੁੰਦਾ, ਸਾਰਾ ਕੁਝ ਤੁਹਾਨੂੰ ਅਸੀਂ ਡਿਟੇਲ ਦੇ ਦਿੱਤਾ। ਮੈਂ ਹੈਰਾਨ ਹੈ daduwal ਬਾਰੇ। ਆਹ daduwal ਦਾ ਅਕਾਊਂਟ ਹੈ, ਆ ਤੁਹਾਡੇ ਕੋਲ ਕਾਗਜ਼ ਆਏ ਹੋਣੇ, ਆਹ ਉਹਦੇ ਬੈਂਕ ਦੇ ਅਕਾਊਂਟ ਨੰਬਰ ਹੈ। ਪਿਛਲੇ 10 ਸਾਲ ਚ ਇਹਦੇ ਅਕਾਊਂਟ ਵਿੱਚ 16 ਕਰੋੜ 70 ਲੱਖ 39,223 ਰੁਪੀਸ ਆਏ ਟ੍ਰਾਂਜੈਕਸ਼ਨ, ਪਲੱਸ ਡਾਇਰੈਕਟਲੀ ਮਨੀਗ੍ਰਾਮ ਤੇ ਵੈਸਟਰਨ ਯੂਨੀਅਨ ਚ ਉਹਦੇ ਅਕਾਊਂਟ ਨੰਬਰ ਹੈ। ਆ ਜਿਹੜੇ ਐਕਟਰ ਆ ਤੁਹਾਡੇ ਕੋਲੇ ਆਇਆ ਹੋਣਾ ਕਾਗਜ਼ ਆ, ਇੱਕ 16 ਕਰੋੜ 70 ਲੱਖ 39,223 ਰੁਪੀਸ ਫੋਰਨ ਤੋਂ ਆਏ ਹੈ। ਤੁਸੀਂ ਦੱਸੋ ਕਿ ਆ ਪੈਸਾ ਕਿੱਥੋਂ ਆਇਆ? 16 ਕਰੋੜ daduwal ਦੀ ਕਿਹੜੀ ਕਿਹੜੀ ਇੰਡਸਟਰੀ ਹੈ, ਕਿਹੜੀ ਉਹਦੀ ਆਪਣਾ ਉਹਦੇ ਜ਼ਮੀਨਾਂ ਜਿੱਥੋਂ ਉਹਨੇ ਉਹਦੇ ਆਇਆ? ਆ ਸਾਰਾ ਆਈਐਸਆਈ ਦਾ ਪੈਸਾ, ਸਾਰਾ ਫੰਡਿੰਗ ਜਰਮਨੀ, ਮੈਂ ਕਿਹਾ ਸਾਰਾ ਆ ਡਿਟੇਲ ਹੈ।
ਇਹ ਤ੍ਰਿਪਤਰੀ ਗਏ ਆ, ਇਹਨਾਂ ਨੇ ਕੀ ਭਜਵਾਇਆ ਉਹ ਵੀ ਦੱਸ ਦੇਣ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਪਾਸੇ ਉਹ ਰੈਡੀਕਲਸ ਹੈ ਆ ਜਿਹੜੇ ਆਈਐਸਆਈ ਸਪਾਂਸਰਡ ਆ, ਉੱਥੇ ਬਿਠਾਏ ਆ, ਉਹਨਾਂ ਨੂੰ ਸਾਰੀ ਸਹੂਲਤਾਂ ਦਿੱਤੀਆਂ। ਬਟ congress ਦਾ ਲੈਣ ਦੇਣ ਕੀ ਉਹਨਾਂ ਨਾਲ? ਇੱਕੋ ਇੱਕ ਜਿਵੇਂ congress ਪੰਜਾਬ ਦੀ ਅਮਨ ਸ਼ਾਂਤੀ, ਕੈਪਟਨ ਸਾਹਿਬ ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਫਿਰ ਤੋਂ ਖਰਾਬ ਕਰਨ ਲੱਗੇ ਹੋ। ਉਹਨਾਂ ਤਾਕਤਾਂ ਨੂੰ ਜਿਹੜੀਆਂ ਦੇਸ਼ ਵਿਰੋਧੀ ਤਾਕਤ ਹੈ, ਜਿਹੜੀ ਆਈਐਸਆਈ ਨਾਲ ਕੰਟਰੋਲਡ ਤਾਕਤ ਹੈ, ਉਹਨਾਂ ਨੂੰ ਤੁਸੀਂ ਸਪੋਰਟ ਕਰਕੇ ਆਹ ਜਿਹੜੀ ਰਿਪੋਰਟ ਹੈ, ਮਕਸਦ ਇੱਕੋ ਇੱਕ ਹੈ। ਤੁਸੀਂ ਰਿਪੋਰਟ ਦੇਖ ਲਈ ਤੇ ਹੈਰਾਨੀ ਦੀ ਗੱਲ ਹੈ, ਰਿਪੋਰਟ ਵੀ ਤੁਹਾਡੇ ਸਾਹਮਣੇ ਪੇਸ਼ ਕਰਤੀ, ਐਕਸ਼ਨ ਟੇਕਨ ਰਿਪੋਰਟ ਵੀ ਅਸੀਂ ਤੁਹਾਨੂੰ ਪਹਿਲੇ ਦੇ ਦਿੱਤੀ ਹੈ, ਤੇ ਫਿਰ ਇਹਦੀ ਕੋਈ ਸੈਂਕਟੀ ਹੈਗੀ? ਤੇ ਮੈਂ ਤੀਜੀ ਗੱਲ ਅੱਜ ਕਹਿਣਾ ਚਾਹਣਾ, ਅੱਜ ਮੈਂ ਕਹਿਣਾ ਚਾਹਣਾ, ਇੱਕ ਬਹੁਤ ਵੱਡਾ ਕੈਪਟਨ ਸਾਹਿਬ ਨੇ ਖੁਲਾਸਾ ਕੀਤਾ ਅੱਜ on the floor of the house. Captain Amarinder Singh ji ਨੇ, ਜੋ ਪੰਜਾਬ ਦੇ ਮੁੱਖ ਮੰਤਰੀ ਹੈ, ਉਹ ਤਿੰਨਾਂ ਨਾਂ ਕਿਹੜੇ ਅੱਜ ਕੈਪਟਨ ਸਾਹਿਬ ਨੇ ਫਲੋਰ ਆਫ the house, ਅਸੀਂ ਕੋਈ ਉਹਨਾਂ ਨੂੰ ਕਿਹਾ ਨਹੀਂ ਕੋਈ ਸਟੇਟਮੈਂਟ ਦੇਣੀ, ਕੈਪਟਨ ਸਾਹਿਬ ਖੜੇ ਹੋਏ, ਮੁੱਖ ਮੰਤਰੀ ਸਟੇਟ ਦੇ ਮੋਸਟ ਰਿਸਪੌਂਸਿਬਲ ਪਰਸਨ ਹੈ, ਕਹਿੰਦੇ ਜਦੋਂ 84 ਦੇ ਰਾਇਟਸ ਹੋਏ, ਮੈਂ ਆਪ ਗਿਆ ਉੱਥੇ ਦਿੱਲੀ। ਮੈਂ ਕਹਿੰਦਾ ਸਭ ਤੋਂ ਵੱਡੇ ਗਵਾਹ, I think he should be the first witness in this 84 riots. He should present himself before the court and tell him, ਮੈਥੋਂ ਵੱਡਾ ਵਿਟਨੈਸ ਕੋਈ ਹੋ ਨਹੀਂ ਸਕਦਾ। ਮੁੱਖ ਮੰਤਰੀ ਪੰਜਾਬ ਦੇ ਹੈ, ਉਹਨਾਂ ਨੇ ਆਪ ਕਿਹਾ ਕਿ ਮੈਂ ਗਿਆ ਦਿੱਲੀ, ਉੱਥੇ ਮੈਂ ਗੁਰੂ ਘਰ ਗਿਆ, ਮੈਂ ਉੱਥੇ ਦੇਖਿਆ ਲਾਸ਼ਾਂ ਨਦੀਆਂ 'ਚ ਫੈਲ ਰਹੀਆਂ ਸੀ। ਉੱਥੇ ਲੋਕੀ ਜਿਹੜੇ ਮੈਨੂੰ ਮਿਲੇ, ਮੈਂ ਪੁੱਛਿਆ ਕੀ ਹੋ ਰਿਹਾ? ਉਹਨਾਂ ਨੇ ਨਾਂ ਲਿੱਤਾ ਕਿ HKL ਭਗਤ, ਸੱਜਣ ਕੁਮਾਰ, ਧਰਮਦਾਸ ਸ਼ਾਸਤਰੀ, ਅਰਜਨ ਦਾਸ, ਤੇ ਫਿਰ ਵੀ ਟਾਈਟਲਰ ਨਾਲ ਸੌਫਟ ਕਾਰਨਰ ਹੈ, ਉਹਨਾਂ ਟਾਈਟਲਰ ਦਾ ਨਾਂ ਛੱਡ ਦਿੱਤਾ, ਸੌਫਟ ਕਾਰਨਰ ਉਹਨਾਂ ਦਾ ਪਿੱਛੇ ਵੀ ਕਹਿੰਦੇ ਆ। ਉਹਨਾਂ ਦਾ ਆਪ ਨਾਂ ਲਿੱਤਾ ਕਿ ਉਦੋਂ ਮੈਨੂੰ ਜਿਹੜੇ ਲੋਕੀ ਜਿਨ੍ਹਾਂ ਨੂੰ ਮਾਰਿਆ ਗਿਆ ਸੀ, ਜੇ ਫਸਟ ਹੈਂਡ ਇਨਫੋਰਮੇਸ਼ਨ ਉਹ ਲੋਕੀ ਦੱਸਦੇ ਤੁਹਾਨੂੰ ਕਿਹਨੇ ਕਿਹਨੇ ਕੀਤਾ, ਕਹਿੰਦੇ ਇਹਨਾਂ ਨੇ ਅਟੈਕ ਕਰਾਇਆ ਸਾਡੇ ਤੇ, ਆਹ ਬੰਦੇ ਨੇ ਸਾਨੂੰ ਮਾਰਿਆ। ਇਹ ਤੋਂ ਵੱਧ ਕੀ ਪ੍ਰੂਫ ਹੋ ਸਕਦਾ ਹੈ? ਤੇ ਮੈਂ ਤਾਂ ਕਹਿਣਾ captain Sahib, he should write to the Supreme Court that he is the biggest witness and he is being in a responsible position, he should go there. And ਮੈਂ ਹੈਰਾਨ ਹੈ, ਕੈਪਟਨ ਸਾਹਿਬ ਨੇ ਹੋਰ ਗੱਲ ਕਹੀ, ਉਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜੇ ਕਤਲੇਆਮ ਕਰਾਇਆ ਕੀਤਾ ਐਜ਼ ਇੰਡੀਵਿਜੂਅਲ ਕਪੈਸਿਟੀ ਤੇ ਕੀਤਾ, ਨਾਟ ਐਜ਼ congress ਮੈਨ ਹੈ, congress ਦੇ ਲੀਡਰ, ਪਰ as individual capacity. What is individual capacity? ਤੇ ਫਿਰ congress ਜਿਨ੍ਹਾਂ ਨੇ ਇੰਡੀਵਿਜੂਅਲ ਕਪੈਸਿਟੀ ਤੇ ਹਜ਼ਾਰਾਂ ਦਾ ਕਤਲੇਆਮ ਕੀਤਾ, ਉਹਦੇ ਬਾਅਦ ਉਹਨਾਂ ਨੂੰ ਮੰਤਰੀ, ਐਮਐਲਏ ਬਣਾਇਆ ਜਾ ਰਿਹਾ। ਹੁਣ ਤਾਂ cat is out of the bag, ਹੁਣ ਤਾਂ ਇਹਦੇ ਕੋਲ ਕਿਸੇ ਚੀਜ਼ ਦੀ ਪ੍ਰੂਫ ਦੀ ਲੋੜ ਹੀ ਨਹੀਂ। ਮੈਂ ਕਹਿੰਦਾ ਇੱਕੋ ਹੀ ਗਵਾਹ ਕੈਪਟਨ ਸਾਹਿਬ ਹੀ ਵਾਧੂ ਹੈ ਗਵਾਹ ਹੁਣ ਕਨਵਿਕਟ ਕਰਨ ਵਾਸਤੇ ਇਹਨਾਂ ਨੂੰ, ਕਿਉਂਕਿ he is the first hand, ਆਪਣੇ ਆਪ ਚਸ਼ਮਦੀਦ ਗਵਾਹ ਹੈ। ਤੇ ਫਰਸਟ ਹੈਂਡ ਜਦੋਂ ਡੈਥ ਵਿਸ਼ ਹੁੰਦੀ ਨਾ, ਜਦੋਂ ਬੰਦਾ ਡੈਸ਼ ਪੁਲਿਸ ਦੇ ਸਾਹਮਣੇ ਆਪਣੇ ਮਰਦੇ ਕਰਦਾ, ਉਹ it is considered as the highest level of proof. ਉਹ ਲੋਕਾਂ ਨੂੰ ਜਿਹਨਾਂ ਕਤਲ ਕੀਤਾ, ਕੈਪਟਨ ਸਾਹਿਬ ਨੂੰ ਆਪ ਉਹਨਾਂ ਨੇ ਆਪਣੇ ਜ਼ਬਾਨੀ ਉਹਨਾਂ ਨੇ ਆਪਣੀ ਕਹਾਣੀ ਦੱਸੀ ਤੇ ਦੋਸ਼ੀਆਂ ਦਾ ਨਾਂ ਦੱਸੇ। And now Captain Sahib has said it on the floor of the house and floor of the
Ravinder Khoti ਪੰਥਕ ਲੀਡਰ ਬਣ ਗਏ।
and ਉਦੋਂ ਉਹਨਾਂ ਨਾਲ ਰਵਿੰਦਰ ਵੀ ਸੀ। ਮੈਂ ਹੈਰਾਨ ਹੈ, ਰਵਿੰਦਰ ਉਦੋਂ ਕਿਉਂ ਨਹੀਂ ਬੋਲੇ, ਇੰਨੀ ਦੇਰ ਚੁੱਪ ਰਹੇ?
ਜੱਜ ਸੱਜਣ ਕੁਮਾਰ।
So what I am saying is ਕਿ today Captain Sahib needs to, as a true Sikh, needs to approach the court and especially the SIT created by court and say, "I am the main witness," because he is admitted in the floor of the house. Any questions on the issues? ਤੁਹਾਡੇ ਕੋਲੇ ਸਾਰੀ ਡਿਟੇਲ ਦੇ ਦਿੱਤੀ ਹੈ।
ਕੈਪਟਨ ਸਾਹਿਬ ਨੇ ਵੀ ਅੱਜ ਕਿਹਾ press conference ਇਹ ਰਿਪੋਰਟ ਲੀਕ ਹੋਈ ਹੈਗੀ ਔਰ ਮੰਨਦੇ ਹੋ ਵੀ ਇਨਵੈਸਟੀਗੇਟ ਹੋਇਆ
ਕੀ
ਵੀ ਰਿਪੋਰਟ ਲੀਕ ਹੋਈ ਹੈ ਤੇ ਕਿਤੇ ਨਾ ਕਿਤੇ ਇਹਦੇ ਕਾਫੀ ਯੂਜ਼ ਹੋਈ ਹੈ।
ਲੀਕ ਕਰਨ ਵਾਲੇ ਵੀ ਉਹ, ਬਣਾਉਣ ਵਾਲੇ ਵੀ ਉਹ, ਤੁਹਾਨੂੰ ਦੱਸਤਾ ਸਾਰਾ, ਮੰਤਰੀ ਉਹ, ਤੁਹਾਨੂੰ ਅਸੀਂ ਲੀਕ ਸਾਰੇ ਰਿਪੋਰਟ ਦੇ ਐਕਟਰ, ਡਾਇਰੈਕਟਰ, ਪ੍ਰੋਡਿਊਸਰ ਸਾਰਿਆਂ ਦੇ ਤੁਹਾਨੂੰ ਲੋਕੇਸ਼ਨ, ਟਾਈਮ ਆਫ ਮੀਟਿੰਗਸ, ਤੁਹਾਨੂੰ ਸਾਰਾ ਕੁਝ ਦੱਸ ਦਿੱਤਾ, ਕਿੱਥੇ ਕਰਦੇ ਸੀ, ਕਿਹੜੇ ਘਰੇ ਕਰਦੇ ਸੀ, ਕਿਵੇਂ ਮੀਟਿੰਗਾਂ ਹੁੰਦੀਆਂ ਸੀ।
ਮੰਤਰੀ, ਜੱਜ ਸਾਹਿਬ।
ਹੁਣ ਤਾਂ ਭੱਜਦੇ ਫਿਰਦੇ ਆ trying to find a escape route. All details are here with you and you can verify, authenticate from your source also. Most welcome.
1984 ਦੇ ਰਾਇਟ ਹੈਗੀ ਜਿਹੜੀ ਕੋਰਟ ਜਾਏ ਅਕਾਲੀ ਦਲ ਜਾ ਸਕਦਾ ਹੈਗਾ ਵੀ ਕੈਪਟਨ ਸਾਹਿਬ ਨੂੰ ਕਿਸੇ ਗਵਾਹ ਬਣਾਇਆ ਜਾਵੇ।
I think he is the biggest witness. I think first he should himself, as a chief minister of us, Punjab state represent, which state which represents the maximum Sikh community, he is not at elected position as a chief minister, he should come forward himself. If he doesn't, then we'll look at various options.
ਸਪਸ਼ਟ ਹੀ ਹੋ ਜੂ ਕਿ ਉਹ congress ਨਾਲ ਖਲੋਤੇ ਆ ਕਿ ਪੰਜਾਬ ਦੇ ਜਿਨ੍ਹਾਂ ਨਾਲ ਕਤਲੇਆਮ ਹੋਇਆ ਉਹਨਾਂ ਨਾਲ ਖਲੋਤੇ। ਸਪਸ਼ਟ ਹੋ ਜੂ ਜੇ ਨਹੀਂ ਗਏ।
How do you intend to justify your access to these phone calls and phone details about?
Some people who had
anonymous,
well-wishers of Sikh Panth and Punjab delivered a detailed thing, all these things to our office in Shiromani Akali Dal office, anonymous.
Anonymous
And you can verify all of them. Like the way they delivered to Justice Ranjit Singh also.
Sidhu ਨੇ ਜਿਹੜੀ ਭਾਸ਼ਾ ਵਰਤੀ ਹੈਗੀ ਉਹ ਤੁਸੀਂ ਕੀ
ਮੰਦਭਾਗੀ ਹੈ।
ਸਿੱਧੂ ਨੇ ਭਾਸ਼ਾ ਵਰਤੀ ਹੈਗੀ ਅੰਦਰ।
I think Sidhu Saab, what he said, he's not fit to be a minister. If a person does not have control over his tongue, what type of person is he?
speaker ਨਹੀਂ
I can't say more than that.
Sir, ਤੁਸੀਂ ਵਿਦੇਸ਼ ਦੇ ਵਿੱਚ ਹੋਏ।
ਯਾਰ, ਹਲੇ ਅੱਜ ਦੀ ਗੱਲ ਕਰੋ ਨਾ, ਕੱਲ ਦੀ ਗੱਲ।
Thank you. Any other questions on this? ਸਾਰਿਆਂ ਨੂੰ ਸਾਰੀ ਡਿਟੇਲ ਮਿਲ ਗਈ, ਫੋਟੋਗ੍ਰਾਫਸ ਮਿਲ ਗਈਆਂ, ਸਾਰਾ ਕੁਝ ਮਿਲ ਗਿਆ।
ਜਿਹੜੀ ਜਿਹੜੀ ਚੀਜ਼ਾਂ ਉਹਨਾਂ ਨੇ ਕਿਹਾ ਸੀ ਨਹੀਂ ਲੱਭੀਆਂ, ਸਭ ਦਾ ਜਵਾਬ ਦੇ ਦਿੱਤਾ।
ਜਿਹੜੀ ਚੀਜ਼ ਨਾਓ ਬੇਸਿਕਲੀ we have ਜਿਹੜੀ ਰਿਪੋਰਟ ਪੇਸ਼ ਹੋਈ ਹੈ, ਉਹਦਾ ਸਾਰਾ ਨਿਚੋੜ ਅਸੀਂ ਦੱਸ ਦਿੱਤਾ ਅੱਜ।